ਇਹ ਬਰਾਤਾਂ ਤੇ ਸਰਬਾਲੇ ਦਾ ਅਰਥ ਬਹੁਤ ਵੱਡਾ ਸੀ। ਕਹਿੰਦੇ ਜੇ ਪਤੀ ਮਾਰਿਆ ਜਾਵੇ ਰਸਤੇ 'ਚ ਤੇ ਜਿਹੜਾ ਸਰਬਾਲਾ ਉਹ ਸਿਰ ਦਾ ਸਾਈਂ ਬਣਦਾ ਸੀ ਔਰਤ ਦਾ। ਹੁਣ ਤੇ ਕੁੜੀਆਂ ਸਰਬਾਲੇ ਬਣਾਉਣ ਲੱਗ ਪਏ ਕਲਯੁਗ, ਕਿਸੇ ਨੂੰ ਪਤਾ ਨਹੀਂ ਇਤਿਹਾਸ ਦਾ। ਆਹ ਸ਼ਮਸ਼ੀਰ ਲਾੜੇ ਦੇ ਹੱਥ 'ਚ ਫੜਾਈ ਜਾਂਦੀ, ਕਲਗੀ ਲਾਈ ਜਾਂਦੀ, ਪੱਗ ਬੰਨ੍ਹੀ ਜਾਂਦੀ, ਕੱਖ ਨਹੀਂ ਪਤਾ। ਕਿਸੇ ਨੂੰ ਪੁੱਛ ਕੇ ਵੇਖ ਲਿਓ ਵੀ ਇਹ ਲਾੜੇ ਨੂੰ ਕਿਉਂ ਦਿੱਤੀਆਂ। ਗੁਰੂ ਗੋਬਿੰਦ ਸਿੰਘ ਦੀਆਂ ਨਿਸ਼ਾਨੀਆਂ ਵਾ। ਚਮਕੌਰ ਦੀ ਗੜ੍ਹੀ 'ਚ ਕਲਗੀ ਤੋੜਾ, ਦਸਤਾਰ ਤੇ ਸ੍ਰੀ ਸਾਹਿਬ ਮਹਾਰਾਜ ਦੇ ਕੇ ਗਏ ਭਾਈ ਸਾਹਿਬ ਨੂੰ। ਭੁੱਲ ਗਏ ਸਭ ਕੁਝ, ਵਹੁਟੀ ਲੈ ਕੇ ਤੁਰਦੇ ਬਣਦੇ, ਸ੍ਰੀ ਸਾਹਿਬ ਵੀ ਗੋਲਕ ਤੇ, ਤੇ ਕਲਗੀ ਵੀ ਗੋਲਕ ਤੇ ਪਈ ਹੁੰਦੀ ਤੇ ਪੱਗ ਗੱਡੀ 'ਚ ਲਾ ਕੇ ਪੈਲਸ ਤੋਂ ਬਾਹਰ ਉਹ ਮਾਰਦੇ, ਮੁੜ ਕੇ ਵਾਲਾਂ 'ਚ ਹੱਥ ਫੇਰ ਕੇ। ਆਪਾਂ ਕੀ ਲੈਣਾ? ਆਹ ਹਾਲਾਤ ਨੇ ਸਾਡੇ। ਗੁਰਮੁਖੋ, ਦੁੱਖ ਦੀ ਗੱਲ ਜੇ ਸੱਚ ਬੋਲਣ ਵਾਲੇ ਨੂੰ ਖਤਰਾ ਪੈਦਾ ਹੁੰਦਾ ਈ ਤੇ ਮਿਲਦਾ ਕੱਖ ਨਹੀਂ ਜੇ। ਇੱਕ ਘੰਟੇ ਕਲਾਕਾਰ ਰੱਜ ਕੇ ਗੰਦਗੀ ਗਾਉਂਦੇ ਤੇ 25-30 ਲੱਖ ਰੁਪਈਆ ਲੈ ਜਾਂਦੇ, ਨਾਲੇ ਫੋਟੋਆਂ ਖਿਚਾਉਂਦੇ, ਨਾਲੇ ਹੱਸਦੇ ਰਹਿੰਦੇ। ਤੇ ਆਪਾਂ ਇੱਥੇ ਗਾਲਾਂ ਹੀ ਲੈਣੀਆਂ, ਕਿਉਂਕਿ ਜਿੱਥੇ ਗੱਲ ਲੱਗੀ ਉਹਨੇ ਕੱਢਣੀਆਂ ਜ਼ਰੂਰ ਆ। ਸਹੀ ਗੱਲ ਕਿ ਨਹੀਂ? ਪਰ ਗੁਰੂ ਨੇ ਡਿਊਟੀ ਲਾਤੀ, ਕੀ ਕਰੀਏ? ਮੈਂ ਵੀ ਤੁਹਾਡੇ ਵਰਗਾ ਸੀ, ਅਸੀਂ ਵੀ ਪਹਿਲਾਂ ਇਦਾਂ ਦੇ ਸਾਰਾ ਪਰਿਵਾਰਾਂ ਦੇ ਵਿੱਚੋਂ ਨਿਕਲੇ। ਇਹ ਸੇਵਾ ਬਾਪੂ ਲੈਂਦੇ ਆਪ, ਮਹਾਰਾਜ ਭਲਾ ਕਰੇ।